ਤਲਵੰਡੀ ਮੱਲ੍ਹੀਆ ਦੇ ਅਠਵੰਜਵੇਂ ਫੁੱਟਬਾਲ ਤੇ ਕਬੱਡੀ ਦੇ ਟੂਰਨਾਮੈਂਟ ਤੇ ਆ ਕੇ ਬਹੁਤ ਚੰਗਾ ਲੱਗਿਆ ਹੈ, ਖੇਡਦੇ ਹੋਏ ਦੇਖਦੇ ਹੋਏ ਬੱਚਿਆਂ ਨੂੰ ਕਿ ਕਿਵੇਂ ਉਤਸ਼ਾਹ ਨਾਲ ਇਹ ਖੇਡਦੇ ਹੈ। ਸਾਧ ਸੰਗਤ ਜੀ, ਖੇਡ ਬਹੁਤ ਜ਼ਰੂਰੀ ਹੈ ਖੇਡਾਂ, ਕਿਉਂਕਿ ਜੇ ਇਨਸਾਨ ਖੇਡਦਾ ਨਹੀਂ ਤਾਂ, ਕਿਉਂਕਿ ਕੰਮ ਤਾਂ ਹੁਣ ਵੈਸੇ ਹੀ ਨਹੀਂ ਕਰਦੇ ਪਹਿਲਾਂ ਜਿਵੇਂ ਅੱਗੇ ਕੰਮ ਕਰਦੇ ਸੀ। ਇਹ ਆ ਵੀ ਚਲੋ ਜੇ ਆਪਾਂ ਖੇਡਦੇ ਹਾਂ ਫਿਰ ਵੀ ਸਰੀਰ ਦੀ ਐਕਸਰਸਾਈਜ਼ ਹੁੰਦੀ ਰਹਿੰਦੀ ਹੈ, ਉਹ ਵੀ ਚੰਗੀ ਗੱਲ ਹੈ, ਕਿਉਂਕਿ ਜੇ ਸਰੀਰ ਹਿੱਲੂਗਾ ਉਨਾ ਹੀ ਬਿਮਾਰੀਆਂ ਘੱਟ ਲੱਗਣਗੀਆਂ। ਚੰਗੀ ਗੱਲ ਹੈ ਸਰੀਰ ਵਾਸਤੇ ਖੇਡਣਾ। ਬਾਕੀ ਸਾਧ ਸੰਗਤ ਜੀ, ਮੇਰੇ ਕੋਲੇ ਪਿੰਡ ਦੀ ਮੰਗ ਸੀਗੀ ਲਾਈਟਾਂ ਦੀ। ਆਪਾਂ ਤਿੰਨ ਲੱਖ ਰੁਪਏ ਦੀਆਂ ਲਾਈਟਾਂ ਪਿੰਡ ਨੂੰ ਅਲਾਟ, ਮਤਲਬ ਜਿੱਦਾਂ ਹੀ ਇਹ ਆਪਣਾ ਮਤਾ ਪਿੰਡ ਚੋਂ ਪਾਸ ਕਰਾ ਕੇ, ਮਤਾ ਪਵਾ ਕੇ, ਉੱਥੇ ਦਫ਼ਤਰ ਉੱਥੇ ਆਪਣੇ ਨਿਰਵੈਰ ਸਿੰਘ ਜੀ ਹੈਗੇ ਆ ਇਹ, ਇਹਨਾਂ ਨੂੰ ਤੁਸੀਂ ਮਤਾ ਦੇ ਦਿਓ। ਥੋੜੇ ਦਿਨਾਂ 'ਚ ਹੀ ਜਿਵੇਂ ਹੀ ਗ੍ਰਾਂਟ ਕਲੀਅਰ ਹੋਊਗੀ, ਤੁਹਾਡੇ ਪਿੰਡ ਲਾਈਟਾਂ ਲੱਗ ਜਾਣਗੀਆਂ।
ਦੋਵੇਂ ਟੀਮਾਂ ਦੇ ਨਾਲ ਜਾਣ ਪਹਿਚਾਣ ਕਰਨ ਦੇ ਲਈ ਸਾਡੇ ਮੈਂਬਰ ਆਫ ਪਾਰਲੀਮੈਂਟ ਸਰਦਾਰ ਸਰਬਜੀਤ ਸਿੰਘ ਜੀ ਖਾਲਸਾ ਦੇ ਨਾਲ ਸਾਡੇ ਨਗਰ ਦੇ ਕਲੱਬ ਦੇ ਪਤਵੰਤੇ ਸੱਜਣ, ਸਾਡੇ ਦਾਨੀ ਸੱਜਣ ਭਰਾ ਜਾ ਰਹੇ ਆ। ਦੋਨੋਂ ਟੀਮਾਂ ਦੇ ਨਾਲ ਜਾਣ ਪਹਿਚਾਣ, ਕੁਝ ਯਾਦਗਾਰੀ ਤਸਵੀਰਾਂ ਏ ਸੱਤ ਲਾਈਵ ਟੀਵੀ ਦੇ ਜ਼ਰੀਏ ਜਿਹੜਾ ਅੱਜ ਦਾ ਕਬੱਡੀ ਦਾ ਕੱਪ ਲਾਈਵ ਹੋ ਰਿਹਾ ਹੈ। ਸੋ ਸਾਰੇ ਜਿਹੜੇ ਨਾਲ ਆਉਣਗੇ ਤੇ ਕੁਝ ਯਾਦਗਾਰੀ ਤਸਵੀਰਾਂ ਹੋਣਗੀਆਂ। ਕੌਂਕਿਆਂ ਦੀ ਟੀਮ ਆ ਜਾਓ ਗਰਾਊਂਡ ਪਲੀਜ਼।